ਸਤਿ ਸ਼੍ਰੀ ਅਕਾਲ ਫਤਿਹ ਬੈਠਾ ਜੀ ਚੇਅਰ ਤੇ ਦੇਖੋ।
ਪਕੌੜੇ ਬਣਾਓ।
ਪਕੌੜੇ ਬਣਾਓ ਪਕੌੜੇ ਖਾਣੇ ਨੇ? ਪੱਕਾ?
ਇਹਨਾਂ ਨੂੰ ਦੇਖ ਕੇ ਦੱਸਦੀ ਵੀ ਕਿਹਨਾਂ ਨੇ ਪੱਟਿਆ ਨਹੀਂ ਜੇ ਤੇ ਨਾ ਕੋਈ ਪੱਟਾ ਲਾਇਆ
ਕਿਹੜੇ ਵਾਲੇ?
ਪਨੀਰ ਵਾਲੇ।
ਪਨੀਰ ਵਾਲੇ?
ਤਾਂ ਇਹਦੇ ਚ ਪਾ ਤੇ ਇਹ ਸੁੱਕਿਆਂ ਵਾਲੇ ਲਿਫਾਫੇ ਚ ਪਾ ਕੇ ਕੱਢ ਕੇ
ਪਨੀਰ ਵਾਲੇ ਪਕੌੜੇ ਖਾਣੇ ਨੇ ਬੱਚਿਆਂ ਨੇ ਪਨੀਰ ਵਾਲੇ ਪਕੌੜੇ ਖਾਣੇ ਨੇ।
ਪਨੀਰ ਹੁਣ ਕੌਣ ਲਿਆਵੇ?
ਉੱਥੋਂ ਹੀ ਗਏ ਹਾਂ।
ਗਏ ਅਸੀਂ ਤੁਸੀਂ ਸ਼ਾਲੀ ਪਨੀਰ ਲੈ ਆਉਂਦੇ।
ਪਨੀਰ ਚਾਹੀਦਾ ਜਿੰਨਾ ਸਾਡਾ ਟੱਬਰ ਹੈ ਸੁੱਖ ਨਾਲ ਤਿੰਨ ਚਾਰ ਕਿਲੋ। ਪਨੀਰ ਪਾਈ ਨਾ ਕੀ ਬਣਨਾ। ਮੀਂਹ ਆ ਗਿਆ ਮੀਂਹ ਆ ਗਿਆ ਤੇ ਇੱਧਰ ਕੰਮ ਚੱਲ ਰਿਹਾ ਸਾਡਾ। ਇੱਧਰੋਂ ਇੱਟਾਂ ਉੱਟਾਂ ਕੱਢਣ ਡੇ ਨੇ ਉੱਧਰ ਅੰਦਰ ਮਿਸਤਰੀ ਲੱਗੇ ਹੋਏ ਨੇ। ਮੀਂਹ ਫੇਰ ਪੂਰੀ ਫੁੱਲ ਆ। ਸਤਿ ਸ਼੍ਰੀ ਅਕਾਲ ਜੀ, ਨਵੇਂ ਵਲੌਗ ਤੁਹਾਡਾ welcome ਆ ਤੇ ਟਾਈਮ ਆ ਜੀ 2 ਵੱਜ ਚੁੱਕੇ ਨੇ ਤੇ ਅਸੀਂ ਬੈਂਕ ਗਏ ਸੀ, ਬੈਂਕ ਥੋੜਾ ਕੰਮ ਸੀ ਉਹ ਕਰਕੇ ਆਏ ਆ ਤੇ ਮੀਂਹ ਫੁੱਲ ਪੈਂਦਾ ਪਿਆ, ਰੱਬਾ ਸੁੱਖ ਰੱਖੀ ਸਾਰੇ ਪਾਸੇ, ਪਰਮਾਤਮਾ ਮਿਹਰਾਂ ਰੱਖੀ, ਕਿਉਂਕਿ ਸਾਡੀ ਪਿੱਛੇ ਜਿਹੜੀ ਪੈਲੀ ਹੈ ਪੂਰੀ ਡੁੱਬ ਚੁੱਕੀ, ਤੁਹਾਨੂੰ ਮੈਂ ਦਿਖਾਨੀ ਆ, ਬੁਰਾ ਹਾਲ ਹੈ। ਓ ਹੋ ਹੋ ਹੋ, ਅੰਦਰ ਕੀ ਬਣਿਆ? ਅੰਦਰ क्या बना है? बड़ी खुशबू ਛੱਡ ਰੱਖੀ ਹੈ ਆਪਨੇ। ਓ ਹੋ ਹੋ। ਤੇ ਦੇਖੋ ਜੀ ਪਿੱਛੇ ਸਾਡੇ ਖੇਤਾਂ ਦਾ ਹਾਲ ਪੂਰਾ ਡੁੱਬ ਚੁੱਕਿਆ ਸਾਰਾ। ਜੀਰੀ ਜੂਰੀ ਮਾੜੀ ਮੋਟੀ ਉੱਤੇ ਰਹਿ ਗਈ, ਸਾਰਾ ਡੁੱਬ ਗਿਆ। ਤੇ ਮੀਂਹ ਫੇਰ ਫੁੱਲ ਆ।
ਦੇ ਚੱਪਲ ਵੀ ਮੈਂ ਕੋਈ ਲੈ ਕੇ ਆਵਾਂ ਚੱਪਲ ਕਿੱਥੇ ਗਈ?
ਕੀ?
ਚੱਪਲ।
ਚਲੋ ਜੀ ਬੈਂਕ ਆਪਾਂ ਜਾਏ ਸੀ, ਬੈਂਕ 'ਚ ਕੰਮ ਸੀ ਸਾਨੂੰ ਤੇ ਆਉਂਦਿਆਂ ਸਾਰ ਆਪਾਂ ਆ ਸਵਾਹ ਲੁੱਟ ਆਏ ਆ।
ਬੈਂਕ ਲੋਟਾ ਆ ਆਪਾਂ। ਹੋਰ?
ਪਕੌੜੇ ਬਣਾਉਣ ਦੀ ਤਿਆਰੀ ਹੋ ਰਹੀ ਹੈ, ਮੀਂਹ ਪੂਰਾ ਫੁੱਲ ਪੈ ਰਿਹਾ ਤੇ ਮੀਂਹ ਨੇ ਨਾ ਬਹੁਤ ਨੁਕਸਾਨ ਕੀਤਾ ਕਾਫੀ ਜਗ੍ਹਾ ਤੇ, ਬਹੁਤ ਜਗ੍ਹਾ ਤੇ ਜਿਹੜੇ ਜੀਵ ਨਿੱਕੇ ਨਿੱਕੇ ਜੀਵ ਜੰਤੂ ਜਿਹੜੇ ਝੁੱਗੀਆਂ ਝੌਂਪੜੀਆਂ ਵਾਲੇ, ਕਿ ਵਾਹਿਗੁਰੂ ਸੱਚੇ ਪਾਤਸ਼ਾਹ ਸੁੱਖ ਰੱਖੀ।
ਹੋਰ ਉਹਨਾਂ ਦਾ ਔਖਾ ਅੜੀਏ ਵਿਚਾਰਿਆਂ ਦਾ।
ਉਹਨਾਂ ਦਾ ਬਹੁਤ ਔਖਾ। ਇਹ ਚੀਜ਼ ਸੋਚ ਕੇ ਦੇਖੋ, ਆਪਾਂ ਤਾਂ ਅੰਦਰਾਂ 'ਚ ਬਹਿ ਕੇ ਕਹਿ ਦਾਂਗੇ ਹਾਂ ਮੀਂਹ ਪੈ ਰਿਹਾ, ਮੌਸਮ ਬਹੁਤ ਵਧੀਆ, ਹੁਣ ਜਿਵੇਂ ਸਾਨੂੰ ਹੀ ਲਾ ਲਓ ਅਸੀਂ ਪਕੌੜੇ ਬਣਾ ਰਹੇ ਹਾਂ ਤੇ ਕਈਆਂ ਦੇ ਘਰੇ ਚੁੱਲ੍ਹੇ 'ਚ ਰੋਟੀ ਵੀ ਨਹੀਂ ਪੱਕਦੀ, ਅੱਗ ਵੀ ਨਹੀਂ ਪੈਂਦੀ, ਹਨਾ।
ਤੇ ਹੋਰ ਕੀ ਹੈ, ਇਹਨਾਂ ਨੇ ਬਾਲਣ ਚੁੱਕ ਚੁੱਕ ਕੇ ਰੋਟੀਆਂ ਬਣਾਉਣੀਆਂ ਕਿਤੇ।
ਇਹ ਮੀਂਹ ਦੇ ਮੌਸਮ 'ਚ ਜਿਵੇਂ ਕਿਸੇ ਨੇ ਆਪਣੀ ਸੌ ਝਾੜ ਕਰਨੀ ਹੁੰਦੀ ਹੈ, ਢਾਹ ਵਿਚਾਰੇ ਨੇ, ਕੋਈ ਕਿਤੋਂ ਵਿਚਾਰਾ ਕੋਈ ਲੱਕੜ ਚੁੱਕ ਕੇ ਤਾਂ ਬਾਲਣ ਲਿਆ ਕੇ ਤੇ ਤਾਂ ਰੋਟੀ ਪੱਕਦੀ ਹੈ, ਤੇ ਆਪਾਂ ਨੂੰ ਸਾਰਿਆਂ ਨੂੰ ਰਲ ਕੇ
ਹੁਣ ਆਪਣੇ ਅਗਲੇ ਕਹਿ ਰਹੇ ਮੀਂਹ ਆ ਗਿਆ ਚਲੋ ਪਕੌੜੇ ਬਣਾਉਂਦੇ ਆ।
ਹਾਂ ਉਹੀ ਕਹਿ ਅਰਦਾਸ ਕਰੋ ਸਾਰੇ ਕਿ ਸਾਰਾ ਕੁਝ ਸਾਰੇ ਆਪੋ ਆਪਣੇ ਘਰਾਂ 'ਚ ਠੀਕ ਠਾਕ ਰਹਿਣ ਵਿਚਾਰੇ ਸਾਰੇ ਜੀਵ ਜੰਤੂ ਜੋ ਝੁੱਗੀਆਂ ਝੌਂਪੜੀਆਂ ਵਾਲੇ ਨੇ।
ਕਈਆਂ ਦੀ ਰੋਟੀ ਵੀ ਔਖੀ ਹੋ ਜਾਣੀ।
ਬਹੁਤ ਔਖਾ ਟਾਈਮ ਭਾਈ, ਆਪਾਂ ਤਾਂ ਅੰਦਰਾਂ 'ਚ ਬੈਠੇ ਆ। ਟਾਈਮ ਹੋ ਗਿਆ ਤਿੰਨ ਵੱਜ ਗਏ, ਮਿਸਤਰੀ ਵਿਚਾਰੇ ਲੇਟ ਹੋ ਗਏ ਚਾਹ ਨੂੰ। ਮੈਂ ਕਿਹਾ ਸੀ, ਮੈਂ ਕਿਹਾ ਮੈਂ ਬੈਂਕ ਚਲੀ ਗਈ ਤਾਂ ਕਰਕੇ ਲੇਟ ਹੋ ਗਿਆ। ਕਹਿੰਦਾ
ਕਿਹਾ ਤਾਂ ਸੀਗਾ ਉਹਨਾਂ ਨੇ ਕਿ ਤਿੰਨ ਵਜੇ ਚਾਹ ਦੇ ਦਿਆ ਕਰੋ ਦੇ ਤਾਂ ਦਿੱਤੀ ਹੁਣ।
ਤਿੰਨ ਵਜੇ?
ਹਾਂ ਕੱਲ ਕਿਹਾ ਸੀ ਉਹਨਾਂ ਨੇ।
ਹੂੰ ਹੂੰ ਆ ਫਿਰ ਅੱਜ ਉਹਨਾਂ ਪੀਤੀ ਵੀ 12 ਵਜੇ ਆ ਨਾ।
ਤੇ ਨਾਲੇ ਪੂਰੇ ਵੱਜੇ ਨਹੀਂ।
ਬਸ ਕੋਈ ਨਾ ਆਪਾਂ ਦੇਤੀ ਉਹਨਾਂ ਨੂੰ। ਗਗਨ ਫਤਿਹ ਬਹੁਤ ਬੇ ਦੁੱਧ ਨੂੰ 4 ਘੰਟੇ ਲਾ ਰਿਹਾ,
ਫਤਿਹ ਛੇਤੀ ਪੀ ਲੋ।
ਦੁੱਧ ਹੀ ਨਹੀਂ ਪੀਤਾ ਜਾ ਰਿਹਾ। ਚਲੋ ਜ਼ਿਆਦਾ ਬਰੀਕ ਬਰੀਕ ਮਿਰਚਾਂ ਪਾਈਆਂ।
ਕਿਹਦਾ ਫੋਨ ਆ ਰਿਹਾ?
ਤੇਰਾ ਮਾਮੂ ਦਾ ਫੋਨ ਹੈ ਨੇ ਕੱਟ ਦੇਣਾ।
ਓ ਮਾਮੂ।
ਮੈਂ ਬੇਸਨ ਮੈਂ ਘੋਲਾਂ।
ਹਾਂ ਹਾਂ ਘੋਲ ਦੇ ਆਪਾਂ ਕਾਹਨੂੰ ਵੇਟ ਕਰਨੀ ਕਿਸੇ ਦੀ।
ਲਿਆਓ ਫੜਾਓ ਮਟੀਰੀਅਲ ਬੇਸਣ ਦਾ। ਆਹ ਨਵੀਂ ਰਸੋਈ ਬਣਾਈ ਸੀ ਕਾਹਦੀ ਰਸੋਈ ਬਣਾਈ ਇਹਨਾਂ ਨੇ?
ਆ ਪਤਾ ਨਹੀਂ ਕਿੰਨੇ ਰੱਖਤਾ ਅੱਗੇ ਸਮਾਨ ਇਹ।
ਆਹ ਦੇਖ ਆਹ ਚੀਜ਼ਾਂ ਰੱਖਣ ਵਾਲੀਆਂ ਨੇ ਦੱਸ ਇੱਥੇ।
ਹਾਂਜੀ ਫਿਰ ਕਿੱਦਾਂ ਰਿਹਾ ਬਰਥਡੇ?
ਵਾਡੇ ਵਾਡੇ ਕਰਨ।
ਮੈਨੂੰ ਭੇਜਤੀਆਂ ਸੀ ਤੂੰ ਨੇ ਵੀਡੀਓ।
ਹੋਲ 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 ਹੋਲ।
ਮੈਨੂੰ ਤੇ ਮੈਕਸ ਸਾਰਿਆਂ ਤੋਂ ਵਧੀਆ ਲੱਗਿਆ।
ਹੋਰ ਕੀ ਕੀ ਪੈਂਦਾ ਦਮੂ?
ਹੂੰ
ਹੋਰ ਕੀ ਕੀ ਪੈਂਦਾ?
ਅਨਾਰਦਾਨਾ।
ਫਿਰ ਮੈਕਸ ਨੇ ਕੀਤਾ ਸਾਰਾ ਉਹ ਮੈਕਸ ਨੇ ਕੱਲ ਕੀਤਾ।
ਨਾਰਦਾਨਾ ਤਾਂ ਹੈ ਨਹੀਂ ਲਓ ਜੀ ਇੱਧਰ ਆਪਾਂ ਵੇਸਣ ਘੋਲ ਲਈਏ ਸਾਰਾ ਮਟੀਰੀਅਲ ਘੋਲ ਲਈਏ ਫਿਰ ਮਿਲਦੇ ਆਪਾਂ ਤੁਹਾਨੂੰ ਠੀਕ ਹੈ।
ਲੈ ਮੰਮੀ ਨਾਲ ਕਰੀ ਕਰੀ ਕਰ ਮੀਠੀ ਬਾਹੂ ਬਾਹੂ।
ਹਣ ਮੇਥੀ ਵਾਲਾ ਡੱਬਾ ਸੀ ਕਿੱਥੇ ਆ ਜਿਹੜਾ? ਹੂੰ?
ਕਿਹਦੇ ਵਾਲਾ?
ਮੇਥੀ ਵਾਲਾ ਡੱਬਾ ਨੀ ਲੱਭਣ ਡਿਆ।
ਉਹ ਨਹੀਂ ਪਤਾ ਕਿਤੇ ਸੁੱਟ ਸੱਟ ਨਾ ਦਿੱਤੀ ਹੋਵੇ।
ਨਾ ਨਾ ਸੁੱਟਿਆ ਕਾਨੂੰ ਹੈ
ਫਿਰ ਤੁਸੀਂ ਉਰੀ ਰੱਖਿਆ ਹੋਣਾ ਸਾਹਮਣੇ ਹੀ ਕਿਤੇ।
ਹੂੰ।
ਉਹ ਛੋਟੇ ਜਿਹੇ ਡੱਬੇ 'ਚ ਸੀ ਨਾ ਕਿਸੇ 'ਚ।
ਆ ਐਵੇਂ ਦਾ ਡੱਬਾ ਸੀ ਆ ਜਿਹੜਾ ਮੇਰੇ ਕੋਲ ਪਿਆ ਮਿਰਚਾਂ ਵਾਲਾ।
ਹਾਂ ਇਹਦੇ 'ਚ ਹੀ ਤੇ ਹੈਗੀ ਸੀਗੀ।
ਇਹ 'ਚ ਤੇ ਲਾਲ ਮਿਰਚ ਹੈ ਫਿਰ ਸਿੱਟਤੀ ਹੋਣੀ ਅਮਨ ਨੇ।
ਨਹੀਂ ਇੱਕ 'ਚ ਦੂਜੇ 'ਚ ਵੀ ਲਾਲ ਮਿਰਚ ਪਈ। ਹਾਂ
ਅਮਨ ਇਹੋ ਜਿਹੇ ਕੰਮ ਬੜੇ ਕਰਦੀ ਹੈ।
ਟੋਟਲ ਸਹੀ ਹੈ ਵਾਲਾ।
ਹੂੰ।
ਆ ਥੱਲੇ ਵੀ ਇੱਥੇ ਇੱਕ ਕੋਈ ਡੱਬਾ ਪਿਆ ਸੀ ਕਿ ਇੱਥੇ ਰੱਖਦਾ ਮੈਂ ਆਹ ਜਿਹੜਾ ਐਕਸਟਰਾ ਸਮਾਨ ਪਿਆ।
ਚੈੱਕ ਕਰ ਲੈ।
ਨਹੀਂ ਪਈ ਸੋਨੀ ਮੇਥੀ।
ਹੈਗੀ ਏ।
ਅਰੇ ਨਹੀਂ ਰੇ।
ਅਰੇ ਹੋਰ ਕੀ ਪੈਂਦਾ ਇਹ 'ਚ? ਨਾਰਦਾਨਾ ਤਾਂ ਹੈ ਨਹੀਂ ਨਾ।
ਨਾਰਦਾਨਾ
ਲਿਆ ਪਾਣੀ ਉਧਰ ਲੱਗੇ ਠਾਠਾ ਹੁੰਦਾ ਤਾਂ ਉੱਧਰ ਜਾ ਜਾ ਕੇ ਕਹਿ ਕੇ ਆਉਂਦੀ ਕਿ ਬੰਦ ਕਰ ਦੋ ਬੰਦ ਕਰ ਦੋ ਤੇ ਮਿਸਤਰੀਆਂ ਵਿਚਾਰੇ ਕੰਮ ਕਰਨਾ ਹੀ ਹੈ। ਉਹ ਤਾਂ ਹੁਣ ਹੋਣਾ ਹੀ ਹੈ ਠਾਠਾ ਤਾਂ।
ਕੌਣ?
ਕੋਈ ਚੀਜ਼ ਤੋੜ ਭੰਨਦੇ ਨੇ ਉਧਰ ਮਿਸਤਰੀ। ਦਾਦੀ ਮੰਮਾ ਤੇਰੀ। ਉਹਨਾਂ ਨੂੰ ਕਹਿ ਕੇ ਆਉਂਦੀ ਬੰਦ ਕਰ ਦੋ।
ਅਮਨ ਮਿਸਤਰੀ ਨੂੰ ਕਹੋ ਤਾਂ ਠਾ ਠਾ ਨਾ ਕਰੋ ਬੰਦ ਕਰ ਦੋ।
ਬੰਦ ਕਰ ਦੋ ਉਧਰ ਮੰਮੀ ਔਖੇ ਹੋ ਰਹੇ ਵਿਚਾਰੇ।
ਕਿਉਂਕਿ ਰਮਾਨਾ ਪਿਆ ਵੀ ਨਹੀਂ ਜਾਂਦਾ ਮੈਂ ਕੋਲੋਂ। ਪਾਲਕ ਹੈ ਨਹੀਂ ਨਾ।
ਆ ਜਾ ਇੱਧਰ ਛੇਤੀ ਪਾਲਕ
ਪਾਲਕ ਲੈ ਤੇ ਮੇਥੀ ਲੱਭੀ ਨਹੀਂ ਤੇ ਪਾਲਕ ਦਾ
ਪਾਲਕ ਲੱਭ ਮੈਂ ਤਾਂ ਉਹੀ ਕਰੀ ਸਿੱਟਤੀ ਤੂੰ ਕਿਤੇ।
ਕਿਉਂ ਮੇਥੀ ਹੈਗੀ?
ਸੋਨੂੰ ਕਹਿੰਦੇ ਹੈ ਨਹੀਂ ਮੇਥੀ।
ਮੈਂ ਸੁੱਟੀ ਹੋਣੀ ਤੈਨੂੰ ਉਦੋਂ ਦਿੱਤੀ।
ਆਹ ਵੀ ਦੋਨਾਂ ਡੱਬਿਆਂ 'ਚ- ਦੋਨਾਂ ਚ ਲਾਲ ਮਿਰਚਾਂ ਪਈਆਂ ਨੇ।
ਲਓ ਜੀ ਕੋਚ ਸਾਹਿਬ ਆ ਗਏ ਨੇ ਤੇ ਹੁਣ ਇਹ ਲੱਭਣਗੇ ਮੇਥੀ ਜੇ ਲੱਭ ਗਈ। ਤਾਂ ਬੱਲੇ ਬੱਲੇ ਜੇ ਨਾ ਲੱਭੀ ਤਾਂ ਥੱਲੇ ਥੱਲੇ ਆ।
ਜਿਹੜੇ ਛੇਤਰ ਪੈਣੇ ਚਾਹੀਦੇ ਨੇ।
ਉਹ ਵੇਖਿਆ ਤੇਰੇ ਹੀ ਪੈਣੇ ਚਾਹੀਦੇ ਨੇ।
ਮੇਰੇ ਕਿਉਂ ਪੈਣੇ ਚਾਹੀਦੇ ਨੇ? ਮੈਨੂੰ ਤਾਂ ਪਤਾ ਨਹੀਂ ਕਿਹੜੀ ਕਿਹੜੀ ਚੀਜ਼ ਹੈਗੀ ਘਰ ਦੇ ਸੋਨੂੰ ਰੱਖੇ ਦੇ ਡੱਬੇ।
ਤੂੰ ਲੁਕਾ ਕੇ ਰੱਖਿਆ। ਲਾ ਸੋਨੀ ਆ।
ਆਏ ਨੀ ਗਿਆ ਲਾਂਦੇ ਕੋਈ।
ਮਿਰਚਾਂ ਭੈਣ ਜੀ ਹਾਏ ਉਹ ਧਨੀਆ ਯਾਰ ਇਦਾਂ ਨਾ ਖਰਾਬ ਕਰੋ ਕਿੰਨਾ ਮਹਿੰਗਾ ਧਨੀਆ ਲਿਆਂਦਾ ਏ।
ਮੈਂ ਤਾਂ
ਨੀਤ ਨੇ ਲਿੱਤਾ ਸੀਗਾ ਆਮਲੇਟ ਚ ਪਾਉਣ ਨੂੰ।
ਸੁੱਕਣ ਡਿਆ।
ਯਾਰ ਉਹਨਾਂ ਕੋ ਸੁੱਕਦਾ ਨਹੀਂ ਧਨੀਆ ਘਰੇ ਹੁੰਦਾ ਸਾ ਧਨੀਆ ਸੁਣੀ ਸੁੱਕ ਜਾਂਦੇ ਨੇ।
ਅਮਨ ਉਹ ਪਾਣੀ ਪੂਣੀ ਟਾਈਮ ਨਾਲ ਛਿੜਕਦੇ ਨੇ।
ਅਮਨ ਉਹ ਪਾਣੀ ਛਿੜਕੀ ਜਾਂਦੇ ਘੜੀ ਘੜੀ।
ਲੈ ਮਣਾ ਜਾ।
ਹਰੀ ਮਿਰਚ ਪਾਈ ਵਿੱਚ?
ਹਾਂ ਹਾਂ ਪਾਈ ਹਰੀ। ਆ ਜਾ।
ਇੱਥੇ ਰੱਖ ਭੱਠੀ ਲਿਆਓ।
ਭੱਠੀ ਲਿਆਉਣੇ ਤੂੰ ਆ ਵੇਖੀ ਭੁੜਕ ਨਾ। ਲਿਆਓ ਭੱਠੀ ਕੱਢ ਕੇ ਲਿਆਓ ਜੇ ਦੋਨੇ ਜਾਣੀਆਂ ਖੂਹ ਚੋਂ।
ਕਿੱਥੇ ਪਈ ਭੱਠੀ?
ਸਟੋਰ 'ਚ। ਸਟੋਰ 'ਚ ਜਾਓ ਭੱਜ ਕੇ ਜਾਓ ਭੱਜ ਕੇ। ਚਲ ਕੀ?
ਚਲਾਤੀ।
ਮੋਟਰ?
ਉਹਨੂੰ ਬੇਸਣ ਜ਼ੋਰ ਪਾਉਣਾ ਬੇਸਣ ਆਲੂਆਂ ਚ।
ਕੀ ਚਲਾਣਾ ਮੋਟਰ ਤੇ ਸਹੀ ਲੱਗੀ ਤੇ 2 ਮਿੰਟ ਹੋਏ ਨੇ।
ਹੋਰ ਪਾਵਾਂ ਵੇਸਣ? ਹੋਰ ਪਾਵਾਂ ਵੇਸਣ?
ਲੱਗ ਰਿਹਾ ਮੈਨੂੰ।
ਨਹੀਂ ਨਹੀਂ ਅਮਨ ਬਹੁਤ ਹੈ। ਮੋਟਰ ਚਲਾਣੀ ਅਮਨ?
ਪਤਾ ਨਹੀਂ ਕੰਦਰ ਬੋਲਣ ਕਿਹੜੀ ਖੁੱਡ ਚ ਵੜ ਕੇ ਦਏ ਨੇ।
ਕੁਲਵਿੰਦਰ ਬੋਲਣ ਡਿਆ। ਪਤਾ ਨਹੀਂ ਕਿੱਥੇ ਆ ਕੁਲਵਿੰਦਰ। ਤੇਲ ਥੋੜਾ ਜ਼ਿਆਦਾ ਪਾਤਾ।
ਹਾਂ।
ਕਿਹੜਾ ਪਾਇਆ ਈ?
ਆਹ ਵਾਲਾ ਦੂਜਾ ਫੜਿਆ ਹੋਇਆ ਤੇਰੇ ਵਾਲਾ ਲਾਈਟਰ ਵਾਲਾ ਹੀ।
ਜਿਹੜਾ ਹਲਵਾਈ ਨੇ ਕੀਤਾ ਕੰਮ ਪੀਪੇ ਦਾ ਪੀਪਾ।
ਨਹੀਂ ਹੈ?
ਪਨੀਰ ਵੀ ਲੈ ਕੇ ਆਏ ਹੋ? ਫਤਿਹ ਮੈਨੂੰ ਕਹਿੰਦਾ ਉਧਰ ਪਨੀਰ ਵਾਲੇ ਪਕੌੜੇ ਬਣਦੇ ਉਧਰ ਕਿਤੇ ਘਰੇ ਆ ਬੰਦਿਆ।
ਲੈ ਦੱਸ।
ਮੈਨੂੰ ਕਹਿ
ਬੈਂਕ ਧਰਤਾ ਸੀ ਸਾਰੇ ਜਣੇ ਘਰੇ ਆ ਗਏ ਆ ਪਨੀਰ ਕਿੱਥੋਂ ਲਿਆਂਦਾ?
ਤੈਨੂੰ ਮੈਂ ਕਹਿ ਰਹੀ ਹਾਂ। ਤੈਨੂੰ ਕਹਿ ਰਹੀ ਹਾਂ ਫਤਿਹ ਕਹਿੰਦਾ ਪਨੀਰ ਵਾਲੇ ਤੂੰ ਕਹਿੰਦੀ ਪਨੀਰ ਕਿਹੜਾ ਲਿਆਊਗਾ? ਮੈਂ ਕਿਹਾ ਹੁਣ ਤਾਂ ਸ਼ਾਜਲੀ ਗਏ ਹਾਂ ਅਸੀਂ।
ਰਾਤੀ ਦੱਸੋ ਕੀ ਬਣਾਉਣਾ ਇੱਧਰ ਮੈਂ ਇੱਕ ਪਾਸੇ ਧਰ ਤੁਰ ਦਿੰਦੀ।
ਯਾਰ ਸੁੱਕੀ ਸਬਜ਼ੀ ਸੱਚੀ ਦੱਸਾਂ ਖਾਣ ਨੂੰ ਜੀ ਨਹੀਂ ਕਰਦਾ।
ਹਾਂ।
ਗਿੱਲੀ ਕਰ ਲਓ ਸੁੱਕੀ ਨੂੰ।
ਦਾਲ ਖਾ- ਦਾਲ ਪਈ ਤਾਂ ਅੱਧਾ ਕੁੱਕਰ ਭਰਿਆ।
ਦਾਲ।
ਦਾਲ ਛੋਲਿਆਂ ਦੀ ਨਹੀਂ ਦਾਲ ਕੱਦੂ ਬਣਾ ਲੈਂਦੇ।
ਜਿਹੜੀ ਪਈ ਦਾਲ ਉਹਦਾ ਕੀ ਕਰਨਾ ਫੇਰ ਦਾਲ ਕੱਦੂ ਬਣਾ ਲੈਂਦੇ।
ਉਹ ਤਾਂ ਨਹੀਂ ਖਾਣੀ ਕਿਸੇ ਨੇ।
ਆਲੂ ਬੜੀਆਂ।
ਗੋਡੇ ਖੜਾਊ ਸੌਦਾ।
ਆਲੂ ਬੜੀਆਂ ਗੋਡੇ ਖੜਾਉਂਦੇ ਨੇ ਦਾਲ ਵੀ ਗੋਡੇ ਖੜਾਉਂਦੀ ਏ। ਸੁੱਕੀ ਸਬਜ਼ੀ ਅਸੀਂ ਖਾਣੀ ਨਹੀਂ ਤੇ ਹੋਰ ਫਿਰ ਖਾਣਾ ਕੀ ਏ?
ਚਿੱਤਰ ਹੀ ਖਾਣੇ ਆ
ਛਿੱਤਰ ਖਾਣੇ।
ਉਹ ਕੱਦੂ ਤੋਰੀਆਂ। ਉਹ ਇੱਕ
ਥੋੜੀ ਦਾਲ ਪਈ ਨਾਲ ਥੋੜੀ ਕੱਦੂ ਤੋਰੀਆਂ ਬਣਾ ਲੈਂਦੇ।
ਦੁੱਧ ਵੀ ਮੁਕਾਤਾ ਤੇ ਤੋਰੀਆਂ 'ਚ ਕੀ ਪਾਣਾ ਜੇ ਕੱਦੂ 'ਚ?
ਪਾਣੀ।
ਕਿੱਡਾ ਪਤੀਲਾ ਸੀ ਦੁੱਧ ਭੈਣਾ ਉੱਪਰ।
ਉਹ ਜਿਹੜੀਆਂ ਤੋਰੀਆਂ ਨੇ ਉਹ ਮਾਸਾ ਮਾਸਾ ਨੇ ਕੱਟ ਕੇ ਜਮਾਂ ਹੀ ਇੰਨੀਆਂ ਰਹਿ ਜਾਣੀਆਂ ਨੇ।
ਹਾਂ ਉਹ ਤਾਂ ਕੌਲੀ ਕੀ ਬਣਨੀਆਂ ਨੇ ਵਿੱਚ ਹੀ ਕੱਦੂ ਪਾ ਦਿੰਦੇ ਆ।
ਕੱਦੂ ਪਾ ਕੇ ਕਹਿਣਾ 2 ਕਿਲੋ ਬਣ ਜਾਣੀ।
ਮੈਂ ਗਰਮ ਮਿਕਸ ਕਰਕੇ ਬਣਾਉਣੀ ਆ।
ਯਾਰ ਸਬਜ਼ੀ ਦਾ ਬੜਾ ਪੰਗਾ ਯਾਰ ਬਣਾਉਣ ਦਾ। ਸਾਰਿਆਂ ਦਾ ਇਹੀ ਹਾਲ ਹੈ ਕਿ ਸਾਡਾ ਹੀ ਇਹ ਹਾਲ ਹੈ?
ਦੇਖੋ ਕੀ ਕਰੀਏ। ਬਤਾਊਂ ਲਿਆਂਦੇ ਨੇ ਰਾਤ।
ਨਹੀਂ ਅਜੇ ਉਹ ਸੁੱਕੀ ਨਹੀਂ ਬਣਾਣੀ। ਸੁੱਕੀ ਆਪਾਂ ਬਣਾਵਾਂਗੇ ਬਤਾਊਂ ਜਿਹੜੇ ਬਣਾਵਾਂਗੇ ਨਾ ਜਦੋਂ ਦਾਲ ਦਾ ਆਹ ਮਣ ਜਿਹਾ ਉੱਕ ਜੂਗਾ ਦਾਲ ਨਾਲ ਬਣਾਵਾਂਗੇ ਬਤਾਊਂ।
ਤੇ ਦਾਲ ਹੈਗੀ ਤੇ ਹੈ ਨਾਲ।
ਚੱਲ ਫਿਰ ਐਂ ਕਰ।
ਉਹਨੂੰ ਪਤਲੀ ਕਰਕੇ ਤੜਕਾ ਲਾ ਲੈਂਦੇ ਆ।
ਹੋਰ ਮੈਂ ਤਾਂ ਖਾਧੀ ਜਾਊਗੀ।
ਹੈ?
ਉਹਨੂੰ ਤੜਕਾ ਲਾ ਕੇ ਪਤਲੀ ਕਰ ਲੈਂਦੇ ਆ।
ਹਾਂ ਪ੍ਰੋਗਰਾਮ ਚੱਲ ਪਿਆ ਚੱਲ ਪਿਆ ਆ ਜਾ ਤੂੰ।
ਮੈਂ ਕਿਹਾ ਉਹਨੂੰ ਤੜਕਾ ਲਾ ਕੇ
ਤੁਸੀਂ ਵੀ ਲਿਆਓ ਕੈਮਰਾ ਕੂਮਰਾ।
ਕੁਲਵਿੰਦਰ ਕਹਿੰਦਾ ਪ੍ਰੋਗਰਾਮ ਚੱਲ ਪਿਆ।
ਤੁਸੀਂ ਟੀ-ਸ਼ਰਟ ਬੜੀ ਸਾਫ਼ ਪਾਈ ਅੱਜ ਕਿਤੇ ਤੇ ਕਿਤੇ।
ਤੜਕਾ ਲਾ ਕੇ ਪਤਲੀ ਕਰ ਲਾਂਗੇ ਦਾਲ ਲਿਆ ਫੜਾ ਬਤਾਊਂ। ਆ ਲੈ ਫਰੂਟ ਵਾਲੀ ਟੋਕਰੀ ਤੇ ਤਿਆਰ ਰੱਖਦਾ ਕੇਲੇ ਰਾਤੀ ਰੱਖਣੇ। ਉਹ ਅੰਦਰ ਆਉਂਦੇ ਹੀ ਮੁੱਕ ਗਏ।
ਦੋ ਦੋ ਕੈਮਰੇ ਦੋ ਦੋ ਕੈਮਰੇ।
ਕੇਲੇ ਤੇ ਉਧਰ ਐ ਗਏ ਜਿਵੇਂ ਪਤਾ
ਕਿੰਨੀ ਕੇਲੇ ਸੋਹਣੇ ਹੀ ਅਮਨ।
ਸਵਾਦ ਆ ਕੇਲੇ।
ਤੇ ਅੱਜ ਮੀਂਹ ਦਾ ਮੌਸਮ ਚੱਲ ਰਿਹਾ ਬਹੁਤ ਵਧੀਆ ਜਿਹਾ ਲੱਗ ਰਿਹਾ ਮੈਨੂੰ ਅੱਜ ਤੁਸੀਂ ਮੈਨੂੰ ਪਕੌੜੇ ਬਣਾ ਕੇ ਖਵਾ ਰਹੇ ਹੋ।
ਮੈਂ ਬਣਾ ਕੇ ਖਵਾ ਰਹੀ ਹਾਂ ਇਹ ਪਤਾ ਨਹੀਂ
ਆ ਜਾਓ ਇਹਨਾਂ ਸਬਜ਼ੀਆਂ
ਹਾਂ
ਖਵਾ ਰਹੀ ਕਿਤੇ ਇਹਨੂੰ ਕਹਿ ਦੇਵੇ।
ਦਿਖਾਈਏ।
ਚਲੋ ਤੁਸੀਂ ਮੇਰੇ ਤੋਂ ਪੁਰਸਕਾਰ ਲੈ ਲਿਓ।
ਹਾਂ ਪੁਰਸਕਾਰ ਦੱਸ ਕਿਹੜਾ ਦੇਣਾ?
ਗਾਲਾਂ ਹੀ ਨੇ ਸਾਡੇ ਕਰਮਾਂ ਚ ਤੁਹਾਡੇ ਘਰੇ।
ਪੁਰਸਕਾਰ ਕਿਹੜਾ ਦੇਣਾ?
ਹੈ ਪੁਰਸਕਾਰ
ਕਿਆ ਧਰਤੀ ਉਸਨੇ?
ਚਾਹ ਧਰਤੀ।
ਚਾਹ ਵੀ ਧਰਤੀ ਚਾਹ ਵੀ।
ਮਿਸਤਰੀਆਂ ਨੂੰ ਵਿਚਾਰਿਆਂ ਨੂੰ ਦੇਤੀ ਚਾਹ। ਮੈਂ ਉਹ ਵਿਚਾਰੇ ਵੀ ਉਹ ਕੰਮ ਕਰਨ ਦੇ ਨੇ ਅਸੀਂ ਤਾਂ ਵਿਹਲੇ ਆ।
ਉਹ ਰੋਟੀ ਖਾ ਰਹੇ ਨੇ ਹੁਣ ਰੋਟੀ ਦਾ ਟਾਈਮ ਹੁੰਦਾ।
ਨਹੀਂ।
ਪਕੌੜੇ ਸ਼ੁਰੂ ਕਰ ਦਿੱਤੇ ਆਪਾਂ ਨੇ ਮੈਨੂੰ ਤਾਂ ਪਤਾ ਨਹੀਂ ਕਦੋਂ ਪ੍ਰਧਾਨ ਸਾਹਿਬ ਨੇ ਆਪਣੀਆਂ ਸਾਲੀਆਂ
ਨਹੀਂ ਅੱਜ ਅਦਰਕ ਵਾਲੀ ਚਾय ਬਣਾਤੇ ਹੈ।
ਹਰਗੁਣ ਬਣਾ।
ਤੇ ਭਾਬੀਆਂ ਨੂੰ ਕਹਿਤਾ ਕਿ ਪਕੌੜੇ ਬਣਾਓ ਤੇ ਇਹ ਵੀ ਅੱਜ ਕਿਤੇ ਰੱਬ ਵੱਲੋਂ ਚੰਗਾ ਤੇ ਨਹੀਂ ਮੰਨ ਗਈਆਂ ਵਿਚਾਰੀਆਂ।
ਹਰੀਆਂ ਮਿਰਚਾਂ ਪਾਈਆਂ ਨੇ?
ਅੱਛਾ।
ਨਾਟਕਾਂ 'ਚ ਵੇਖਿਆ ਸੀ?
ਹਾਂਜੀ ਹਾਂਜੀ ਪਾਈਆਂ ਨੇ।
ਹੈ ਅਮਨ?
ਮੈਂ ਨਾਟਕਾਂ 'ਚ ਵੇਖਿਆ ਕਿਵੇਂ ਟੋਕਰੀਆਂ ਭਰ ਭਰ ਗੈਸ ਦੇ ਮੂਹਰੇ ਸਬਜ਼ੀਆਂ ਰੱਖੀਆਂ ਹੁੰਦੀਆਂ ਸੀ।
ਰੱਖ ਲੈ ਤੂੰ ਵੀ।
ਆਹ ਵੀ ਮੈਂ ਰੱਖਤੀ ਫਰੂਟ ਵਾਲੀ ਟੋਕਰੀ ਭਰਤੀ ਮੈਂ।
ਕੁਲਿੰਦਰ ਪਾਤਾ ਪਿਆ ਪੁੱਤ ਕਰਤਾ ਕੰਮ ਨਿਬੜ ਗਿਆ ਨਾ।
ਹਾਂ ਪਾਤਾ ਕਰਤਾ ਦਿੱਤਾ ਕੰਮ ਥੋੜਾ ਜਿਹਾ ਥੋੜਾ ਜਿਹਾ ਸ਼ੱਕ ਜਿਹਾ ਲੱਗਦਾ ਇਸ ਚੀਜ਼ 'ਤੇ।
ਕੀ?
ਉਹ ਚੰਗੀ ਤਰ੍ਹਾਂ ਜੇ ਉਹ ਉਹ ਜਿੱਥੇ ਪਾਈਪ ਦਾ ਮੂੰਹ ਹੈ ਨਾ ਉਹ ਚੰਗੀ ਤਰ੍ਹਾਂ ਉਹਨੂੰ ਸਹੀ ਨਹੀਂ ਕੀਤਾ ਹੈਗਾ।
ਹੂੰ। ਉਹ ਤੇ ਸਵਾਰ ਕੇ ਸੀਮਟ ਪਾਓ ਨਾ ਇਹ ਨਾ ਹੋਵੇ ਥੱਲੇ ਫਿਰ ਉਧਰ ਨਿਕਲੀ ਜਾਏ ਕੀ ਫਾਇਦਾ?
ਹਾਂ।
ਪਕੌੜਿਆਂ ਦੀ ਚੁੰਨੀ।
ਆ ਮੈਂ ਦਿੱਤੀ ਉਧਰ।
ਮੈਂ ਤੇ ਇਹਦੇ ਮਾਮੇ ਕੋਲ ਲੈ ਕੇ ਆਇਆ ਪੁੰਨੀ ਉਹਦੇ ਨਾਲ ਪੁਣ ਕੇ ਦੇਖੋ।
ਇੱਕ ਪੁੰਨਾ ਕਿਹੜੀ ਮਾਮੇ ਕੋਲ ਤੇ ਆਟਾ ਦਾ ਨਾਲ ਦੂਜੀ ਆਹ ਦੁੱਧ ਦਾ ਪਾਉਣ ਵਾਲੀ।
ਉਹ ਤਾਂ ਵੱਡੀ ਏ।
ਆਹ ਨਹੀਂ ਉਹ ਨਹੀਂ।
ਆ ਸੀ ਕੁਲਿੰਦਰ ਕਹਿ ਰਿਹਾ। ਆਹ ਵਾਲੀ ਨਾਲ ਕਹਿੰਦਾ ਪਕੌੜੇ ਕੱਢੋ।
ਲੈ ਇਹਦੇ ਥੋੜੀ ਕੱਢਣੇ ਬੋਲੇ।
ਇਹਦੇ ਨਾਲ ਨੀ ਨਿਕਲਣੀ ਹੈਗੀ ਜ਼ਿਆਦਾ ਹਾਰਡ
ਗਾਇਸ ਵੀਰੇ ਹੁਣ ਇਹ ਗਾਜਰਾਂ ਦੇ ਪਕੌੜੇ ਨਾ ਕੱਢ ਦਈਏ।
ਹੈ?
ਗਾਜਰਾਂ ਦੇ ਪਕੌੜੇ।
ਗਗਨ ਕੀ ਪਾਉਣੀ ਅਦਰਕ?
ਹੂੰ।
ਹਾਏ ਮਾਰਨਾ ਇੰਨੀ ਹੈ ਨਹੀਂ ਨਹੀਂ ਤੂੰ ਰਹਿਣ ਦੇ।
ਉਹ ਨਹੀਂ ਮਰਦੀਆਂ। ਆਹੋ ਉਹ ਤੇ ਤੂੰ ਮਰੀ ਨਹੀਂ ਹੁਣ ਤੂੰ ਅਦਰਕ ਪਾ ਕੇ ਮਰ ਜਾਏਗੀ।
ਨਹੀਂ ਨਹੀਂ ਤੂੰ।
ਅਸੀਂ ਤਾਂ ਜੰਮੀਆਂ ਨਹੀਂ ਮਰੀਆਂ ਤੇ ਸਾਨੂੰ ਮਾਰ ਦੇ।
ਜ਼ਹਿਰਾਂ ਨਾਲ ਹੀ ਮਰੀਆਂ ਸੀ ਅਦਰਕ ਨਾਲ ਕਾਹਤੋਂ ਮਰ ਜਾਣਾ ਕਹੇ।
ਤੇ ਜ਼ਹਿਰ ਦਿੰਦੇ ਹੀ ਉਦੋਂ ਨਹੀਂ ਮਰੀਆਂ ਹੈਗੀਆਂ ਹੁਣ ਅਦਰਕ ਨਾਲ ਮਰ ਜਾਣਗੀਆਂ ਤੇ।
ਇਹ ਤਾਂ ਤੜਪਾ ਤੜਪਾ ਕੇ ਮਾਰੂ ਅਦਰਕ।
ਹਾਂ।
ਅਮਨ ਅਮਨ ਨੂੰ ਤੜਫਾਂਦਾ ਜ਼ਿਆਦਾ ਸਾਡਾ
ਇਹ ਤਾਂ ਐ ਮਾਰੂ ਅਮਨ।
ਅਮਨ ਐ ਮਾਰੂ। ਖੁਰਕ ਕਰਾ ਕਰਾ ਕੇ ਮਾਰੂਗਾ ਇਹਦਾ। ਤੜਫ ਤੜਫ ਕੇ ਵਾਕਿਆ ਕੁਲਿੰਦਰ ਦੀ ਗੱਲ ਸਹੀ ਤੜਫ ਤੜਫ ਕੇ ਮਰਦਾ।
ਤੁਹਾਡੀਆਂ ਭੈਣਾਂ ਵਿਚਾਰੀਆਂ ਫੋਨ ਕਰੀ ਜਾ ਰਹੀਆਂ ਭੈਣੋ ਕੀ ਕਰੀਏ ਅਸੀਂ ਬੜੀ ਕਬੀਲਦਾਰੀ 'ਚ ਫਸੇ ਆ ਤੁਹਾਡਾ ਬਾਅਦ 'ਚ ਗੱਲ ਕਰਾਂਗੇ। ਅਸੀਂ ਕੰਮ ਵੀ ਕਰਨੇ ਕਈ ਕੰਮ ਨੇ ਸਾਡੇ।
ਵਿਆਹ ਤੋਂ ਬਾਅਦ ਆਪਣੇ ਗਲ ਕਬੀਲਦਾਰੀ ਨਾ ਪਾਇਓ ਭੈਣੋ ਬੌਲੀਆਂ ਕਮਲੀਆਂ ਬਣ ਕੇ ਟਾਈਮ ਪਾਸ ਕਰੋ। ਕਿ ਕੱਖ ਨਹੀਂ ਪਤਾ ਸਾਨੂੰ ਨਾ ਸਬਜ਼ੀ ਬਣਾਉਣ ਦਾ ਚੱਜ ਨਾ ਸਾਨੂੰ ਕਿਸੇ ਨੂੰ ਚਾਹ ਪਾਣੀ ਦੇਣ ਦਾ ਚੱਜ ਨਾ ਕਿਸੇ ਨਾਲ ਗੱਲ ਕਰਨ ਦਾ ਚੱਜ।
ਹਾਂ। ਤੇ ਜਿਹੜੀਆਂ ਬੀਬੀਆਂ ਸਾਡੀਆਂ ਸਾਸੂ ਮੰਮਾ ਵਰਗੀਆਂ ਦੇਖਦੀਆਂ ਹੋਣਗੀਆਂ ਸਾਰੀਆਂ ਉਹਨਾਂ ਨੇ ਕਹਿਣਾ ਚੰਗੀ ਸਿੱਖਿਆ ਦੇ ਰਹੀਆਂ ਜੇ ਤੁਸੀਂ।
ਹਾਂ। ਹੋਰ ਕੀ ਕਰੀਏ? ਪਤਾ ਫਿਰ ਅਗਲਾ ਸੁੱਟ ਦਿੰਦਾ ਸਾਰਾ ਕੁਝ ਤੁਹਾਡੇ ਸਿਰ ਤੇ ਵੀ ਬਹੁਤ ਸਿਆਣੀਆਂ ਨੇ ਤੇ ਕਦਰ ਹੈ ਨਹੀਂ ਜੀ ਕੋਈ ਵੀ ਛਿੱਤਰ ਹੀ ਜੇ ਜਿੰਨੇ ਮਰਜ਼ੀ ਖਾ ਲਓ।
ਅਗਲਾ ਕਹਿੰਦਾ ਸਾਡੇ ਲਈ ਕਰਦੇ ਹੋ।
ਹਾਂ ਅਗਲਾ ਕਹਿੰਦਾ ਸਾਨ ਕਰਦੀਆਂ ਆਪਣੇ ਲਈ ਕਰਦੇ ਆ।
ਨਹੀਂ ਬਠਿੰਡੇ ਇੱਕ ਵਾਰੀ ਆਪਾਂ ਸ਼ਿਮਲਾ ਮਿਰਚ ਦੇ ਪਕੌੜੇ ਖਾਦੇ ਯਾਦ ਈ?
ਬਠਿੰਡੇ
ਜਦੋਂ ਸਾਨੂੰ ਹੋਰੀ ਰਹਿੰਦੇ ਹੁੰਦੇ ਸੀ।
ਹੱਥਾਂ 'ਚ ਦੇਸੀ ਕੰਮ ਆ।
ਪਕੌੜਿਆਂ ਨਾਲ ਰੋਟੀ ਇੰਨੀ ਟੇਸਟ ਲੱਗਦੀ ਨਾ।
ਜਿਹਨੇ ਨਹੀਂ ਖਾਧੀ ਖਾ ਕੇ ਦੇਖ। ਤੂੰ ਵੀ ਰੋਟੀ ਲੈ ਲੈ ਔਰ ਪਲੇਟ 'ਚ ਰੱਖ ਲੈ। ਬਹੁਤ ਟੇਸਟੀ ਹੈ।
ਫਤਿਹ ਕਹਿੰਦਾ ਨਹੀਂ ਟੇਸਟ।
ਆਲੂ ਵੀ ਮਿੱਠੇ ਨੇ।
ਹਮ
ਆਲੂ ਮਿੱਠੇ ਨੇ ਥੋੜੇ।
ਹਮ, ਆਲੂ ਮਿੱਠੇ ਜਿਹੇ ਕਹਿੰਦਾ ਡਾਇਮੰਡ ਆਲੂ ਨੇ ਕਹਿੰਦਾ ਸੀ।
ਹੂੰ।
ਡਾਇਮੰਡ
ਡਾਇਮੰਡ ਦੇ ਨਾਂ ਤੇ ਧੋਖਾ ਹੋ ਗਿਆ ਸਾਡੇ ਨਾਲ।
ਹਾਂ ਡਾਇਮੰਡ ਦੇ ਨਾਂ ਤੋਂ ਉਹਨੇ ਸਾਨੂੰ ਕਾਲਾ ਹੀਰਾ ਦੇ ਦਿੱਤਾ ਕਾਲਾ ਕੋ- ਕੋਲਾ ਦੇ ਟੰਗ ਲੈ ਰਿਹਾ।
ਠੱਗ ਲਿਆ। ਪਰਨੀਤ ਕਿੱਥੇ ਆ ਫਤਿਹ ਕਿੱਥੇ ਆ? ਆਵਾਜ਼ ਮਾਰ ਉਹਨਾਂ ਨੂੰ।
ਹੂੰ।
ਪਰਨੀਤ ਤਾਂ ਮੈਨੂੰ ਲੱਗਦਾ ਖਾ ਕੇ ਹਟਿਆ ਨਾ।
ਪਨੀਰ ਨਾਲ ਆਮਲੇਟ ਚਰਨ ਬਣਾ ਕੇ ਖਾਧਾ।